ਜੇ ਹੁਣ ਆਪਾਂ ਕਾਂਗਰਸ ਦੀ ਗੱਲ ਕਰੀਏ, ਜਿਸ ਦੀ ਕੱਲ੍ਹ ਇੱਕ ਮਹੱਤਵਪੂਰਨ ਮੀਟਿੰਗ ਹੁੰਦੀ ਹੈ, ਉਸ ਬਾਰੇ ਸੁਣਨ ਦੇ ਵਿੱਚ ਆਇਆ ਕਿ ਕਾਂਗਰਸ ਦੀ ਜਿਹੜੀ ਟੀਮ ਹੈ, ਪਾਰਟੀ ਹੈ ਕਹਿ ਲਓ ਕਿ ਉਹ ਕੁਝ ਗੱਲਾਂ ਤੇ ਬੜੀ ਕੰਸਰਨਡ ਨਜ਼ਰ ਆ ਰਹੀ ਹੈ ਕਿ ਇੱਕ ਤੇ ਇਹ ਆ ਕਿ ਆਪਸ ਦੇ ਵਿੱਚ ਮੇਲੋ ਇਤਫਾਕ ਜਿਹੜਾ ਹੈ ਉਹ ਮਜ਼ਬੂਤ ਹੋਵੇ। ਖਾਸ ਤੌਰ ਤੇ ਇੱਕ ਚੀਜ਼ ਹੋਰ ਸੁਣਨ ਨੂੰ ਮਿਲ ਰਹੀ ਹੈ ਕਿ ਜਥੇਬੰਦਕ ਢਾਂਚੇ 'ਚ ਥੋੜਾ ਬਦਲਾਅ ਕਰਨ ਜਾ ਰਹੀ ਹੈ। ਵੈਸੇ ਜੇ ਕੌਮੀ ਪੱਧਰ ਤੇ ਦੇਖੋਗੇ, ਉੱਥੇ ਵੀ ਕਾਂਗਰਸ ਇਹੀ ਕਰਨ ਜਾ ਰਹੀ ਹੈ, ਕੁਝ ਚੀਜ਼ਾਂ ਜਿਹੜੀਆਂ ਉਹ ਜੋ ਭਾਜਪਾ ਕਰਦੀ ਹੈ ਉਹਨੂੰ ਕਹਿ ਲਓ ਕਿ ਅਪਣਾ ਰਹੀ ਹੈ, ਜਿਵੇਂ ਪੰਨਾ ਪ੍ਰਮੁੱਖ ਇਤਿਆਦਿਕ। ਤੇ ਚਲੋ ਕੌਮੀ ਪੱਧਰ ਤੇ ਜੋ ਬਦਲਾਅ ਹੋਣਗੇ ਉਹਨਾਂ ਨੂੰ ਆਪਾਂ ਇੱਕ ਵਾਰੀ ਪਾਸੇ ਰੱਖਦੇ ਹਾਂ, ਉਹਨਾਂ ਨੂੰ ਆਪਾਂ ਇਸ ਚਰਚਾ 'ਚੋਂ ਮਨਫੀ ਕਰ ਦਈਏ। ਤਾਂ ਜੋ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਉਹਦੇ ਮੁਤਲਕ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ 6 ਪੱਧਰੀ ਢਾਂਚਾ ਬਣਾਉਣ ਦਾ ਹੁਣ ਇਹ ਤਹੱਈਆ ਤਰੱਦਦ ਕਰ ਰਹੇ ਨੇ। ਪਹਿਲਾਂ ਇਹ ਢਾਂਚਾ ਜਿਹੜਾ ਉਹ 4 ਪੱਧਰੀ ਹੁੰਦਾ ਸੀਗਾ, ਜਿੱਦਾਂ ਕਹਿ ਲਓ ਕਿ ਇੱਕ ਮਿਸਾਲ ਦੇ ਤੌਰ ਤੇ ਬੂਥ ਕਮੇਟੀ ਹੋ ਗਈ ਜੀ, ਵਾਰਡ ਕਮੇਟੀ ਹੋ ਗਈ, ਇੱਦਾਂ ਫਿਰ ਮੰਡਲ ਕਮੇਟੀ ਤੇ ਆਦਿ। ਉਹ ਸਾਰਾ ਮਤਲਬ ਕਿ ਇੱਕ ਜਿੱਦਾਂ ਦਾ ਕਿਸੇ ਵੀ ਤਨਜ਼ੀਮ ਦਾ ਸਟਰਕਚਰ ਹੁੰਦਾ, ਢਾਂਚਾ ਹੁੰਦਾ, ਉਹਦੇ ਬਾਰੇ। ਤੇ ਬਾਕੀ ਦੱਸਦੇ ਆ ਕਿ ਮਤਲਬ ਇੱਕ ਕੁਝ ਵੋਟਰ ਸੂਚੀਆਂ ਜਾਂ ਆਪਣੇ ਜਿਹੜੇ ਇਹਨਾਂ ਦੇ ਅੰਦਰੂਨੀ ਮਸਾਇਲ ਹੈ ਉਹਦੇ ਤੇ ਚਰਚਾ ਕੱਲ੍ਹ ਹੋਈ ਹੈ। ਪਰ ਇੱਕ ਅਖਬਾਰ ਨੇ ਦਾਅਵਾ ਕੀਤਾ ਹੈ, ਉਹ ਕਹਿੰਦੇ ਕਿ ਚੰਨੀ, ਆਸ਼ੂ ਇਹ ਗੈਰ ਹਾਜ਼ਰ ਰਹੇ ਨੇ, ਨਾਲ ਬੀਬੀ ਅੰਬਿਕਾ ਸੋਨੀ। ਦੇਖੋ, ਅੰਬਿਕਾ ਸੋਨੀ ਦਾ ਤਾਂ ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ ਹੈ ਕਿ ਅੰਬਿਕਾ ਸੋਨੀ ਜੀ ਦਿੱਲੀ ਦੀ ਪੋਲਿਟਿਕਸ 'ਚ ਸਰਗਰਮ ਨੇ, ਪੰਜਾਬ ਦੀ ਪੋਲਿਟਿਕਸ 'ਚ ਬਹੁਤਾ ਸਰਗਰਮ ਨਹੀਂ ਹੈਗੇ। ਤੇ ਚੰਨੀ ਜੀ ਤੇ ਆਸ਼ੂ ਜੀ ਕਿਉਂ ਨਹੀਂ ਗਏ, ਇਹ ਇੱਕ ਵੱਡਾ ਸਵਾਲ ਆ। ਪਰ ਦੂਸਰੇ ਪਾਸੇ ਜਿੰਨੀ ਕੁ ਜਾਣਕਾਰੀ ਹੈ ਕਿ ਆਸ਼ੂ ਜੀ ਨੇ, ਹੁਣ ਦੇਖੋ ਇੱਕ ਅਖਬਾਰ ਲਿਖ ਰਿਹਾ, ਮੈਨੂੰ ਨਹੀਂ ਪਤਾ, ਕਨਫਰਮ ਮੈਂ ਨਹੀਂ ਕਰਦਾ ਕਿ ਚੰਨੀ ਤੇ ਆਸ਼ੂ ਗੈਰ ਹਾਜ਼ਰ ਰਹੇ ਨੇ, ਪਰ ਇੱਕ ਥਾਂ ਤੇ ਮੈਨੂੰ ਸੁਣਨ ਨੂੰ ਮਿਲ ਰਿਹਾ ਹੈ ਕਿ ਜੋ ਮਤਲਬ ਆਸ਼ੂ ਜੀ ਦੀ ਮੰਗ ਹੈ ਕਿ ਬਈ ਜੇ ਇਲੈਕਸ਼ਨ ਜਿੱਤਣਾ ਹੈ ਤਾਂ ਮੈਨੂੰ ਤਿੰਨ ਬੰਦੇ ਚਾਹੀਦੇ ਆ। ਤਿੰਨ ਕਿਹੜੇ? ਸਿੰਗਲਾ ਸਾਹਿਬ, ਵਿਜੇਂਦਰ ਸਿੰਗਲਾ ਜੀ, ਦੂਸਰੇ ਰਾਣਾ ਸਾਹਿਬ, राणा जी मुझे माफ़ करना, गलती म्हारे से हो गई, ਯਾਨੀ Rana Gurjeet Singh, ਤੇ ਤੀਸਰੇ ਸੁੰਦਰ ਸ਼ਾਮ ਅਰੋੜਾ ਜੀ। ਇਹ ਤਿੰਨ ਲੀਡਰ ਉਹਨਾਂ ਨੇ ਮੰਗੇ ਨੇ ਕਿ ਬਈ ਤਿੰਨ ਲੀਡਰ ਮੈਨੂੰ ਦੇ ਦਿਓ ਬਸ, ਬਾਕੀ ਮੈਂ ਜਾਣਾਂ ਤੇ ਮੇਰਾ ਕੰਮ ਜਾਣੇ। ਤਾਂ ਹੁਣ ਜਦੋਂ ਤੁਸੀਂ ਇਸ ਚੀਜ਼ ਨੂੰ ਦੇਖੋਗੇ ਤਾਂ ਫਿਰ ਸਾਫ਼ ਹੈ ਕਿ Bharat Bhushan Ashu ਇੱਕ ਆਪਣੀ ਟੀਮ ਬਣਾਉਣੀ ਚਾਹੁੰਦੇ ਆ।
ਯਾਨੀ ਵਰਕਿੰਗ ਪ੍ਰੈਜ਼ੀਡੈਂਟ ਵਰਸਸ ਪ੍ਰੈਜ਼ੀਡੈਂਟ ਦੀ ਜਿਹੜੀ ਗੇਮ ਹੈ, ਉਹਦੇ 'ਚ ਪ੍ਰੈਜ਼ੀਡੈਂਟ ਤੇ ਵੀ ਯਕੀਨ ਨਹੀਂ ਹੈ। ਸਾਫ਼ ਹੈ, ਸਪਸ਼ਟ ਹੈ ਕਿ ਉਹ ਇੱਕ ਆਪਣੀ ਟੀਮ ਚਾਹੁੰਦੇ ਆ। ਇਹ ਗੱਲ ਕਹਿ ਲਓ ਕਿ ਇਸ ਸਾਰੀ ਚਰਚਾ ਦੇ ਦੌਰਾਨ ਵਿਲੱਖਣ ਨਜ਼ਰ ਆਉਂਦੀ ਹੈ ਕਿ ਉਹਨਾਂ ਦਾ ਜਿਹੜਾ ਇਸ ਵੇਲੇ ਨਜ਼ਰੀਆ ਹੈ, ਉਹ ਇਸ ਨੁਕਤੇ ਨਿਗਾਹ ਤੋਂ ਦੇਖ ਰਹੇ ਨੇ ਕਿ ਭਾਈ ਜਿੱਤਣ ਵਾਸਤੇ ਮੇਰੀ ਪਸੰਦੀਦਾ ਟੀਮ ਹੋਣੀ ਚਾਹੀਦੀ ਆ, ਦੂਜਿਆਂ ਨੂੰ ਇਹ ਵਾਗਡੋਰ ਨਹੀਂ ਦਿੱਤੀ ਜਾ ਸਕਦੀ। ਤਾਂ ਇੱਥੋਂ ਪਤਾ ਲੱਗ ਜਾਂਦਾ ਹੈ ਕਿ ਜਿਹੜੇ ਅੰਦਰੂਨੀ ਮਸਾਇਲ ਕੀ ਨੇ ਇਸ ਵੇਲੇ। ਜੇ ਤੁਸੀਂ ਦੇਖੋਗੇ, Bharat Bhushan Ashu, ਸੰਜੇ ਤਲਵਾੜ ਹੋਰਾਂ ਨੇ ਫੋਟੋਆਂ ਲਾਈਆਂ ਸੀਗੀਆਂ ਰਾਮ ਨੌਮੀ ਦੇ ਮੌਕੇ ਤੇ, ਤਾਂ ਤੁਸੀਂ ਦੇਖਿਆ ਹੋਣਾ ਉਹਦੇ 'ਚ ਆਸ਼ੂ ਜੀ ਹੈ ਨਹੀਂ ਸੀ, ਆਸ਼ੂ ਜੀ ਦੇ ਪੋਸਟਰਾਂ 'ਚ ਤਲਵਾੜ ਸਾਹਿਬ ਹੈ ਨਹੀਂ। ਇਹ ਸਾਰਾ ਕੁਝ ਜਿਹੜਾ ਚੱਲ ਰਿਹਾ, ਤਾਂ ਮੇਰੇ ਖਿਆਲ ਦੇ ਨਾਲ ਕਾਂਗਰਸ ਦੀ ਸਭ ਤੋਂ ਵੱਡੀ ਸਿਰਦਰਦੀ ਇਸ ਵੇਲੇ ਉਹ ਆ, ਕਿਉਂਕਿ ਹਾਈ ਕਮਾਨ ਨੇ ਵੀ ਦੱਸ ਦਿੱਤਾ ਕਿ ਪਿੱਛੇ ਜਿਹੇ ਇਹਨਾਂ ਨੂੰ ਤਾਕੀਦ ਕੀਤੀ ਆ Baghel ਸਾਹਿਬ ਨੂੰ ਕਿ ਕਿਸੇ ਵੀ ਤਰੀਕੇ ਦੇ ਨਾਲ ਇਹ ਜਿਹੜੇ ਭਾਂਡੇ ਖੜਕਦੇ, ਇਹਨਾਂ ਨੂੰ ਬੰਦ ਕਰੋ, ਕਿਤੇ ਖੜਕ ਖੜਕ ਕੇ ਕਿਤੇ ਪੱਕਾ ਖੜਾਕ ਹੀ ਨਾ ਕਰ ਦੇਣ। ਉਹ ਪੰਜਾਬੀ ਫਿਲਮ 'ਚ ਡਾਇਲੌਗ ਸੀ ਨਾ, ਆ ਖੜਾਕ ਕਰਤਾ ਹੀ ਹੋਏ, ਤਾਂ ਕਿਤੇ ਉਹ ਖੜਾਕ ਨਾ ਹੋ ਜਾਵੇ ਬਾਈ। ਤੇ ਖੈਰ, ਢਾਂਚੇ ਬਾਰੇ ਕਿਹਾ ਜਾ ਰਿਹਾ ਕਿ ਪਹਿਲਾਂ ਬੂਥ ਕਮੇਟੀ, ਬਲਾਕ ਕਮੇਟੀ, ਜ਼ਿਲ੍ਹਾ ਤੇ ਫਿਰ ਸੂਬਾ ਕਮੇਟੀ ਦੇ ਰੂਪ 'ਚ ਇਹ ਤਿਆਰ ਕੀਤਾ ਗਿਆ ਸੀ, ਜਦ ਕਿ ਹੁਣ ਇਹਦੇ 'ਚ ਬਦਲਾਅ ਜਿਹੜਾ, ਬੂਥ ਕਮੇਟੀ ਤੋਂ ਬਾਅਦ ਪੇਂਡੂ ਕਮੇਟੀ ਜਾਂ ਵਾਰਡ ਕਮੇਟੀ ਕਹਿ ਲਓ, ਸ਼ਹਿਰੀ ਖੇਤਰ 'ਚ ਆ ਜਾਏਗੀ, ਫਿਰ ਡਿਵੀਜ਼ਨ ਪੱਧਰ ਤੇ, ਫਿਰ ਬਲਾਕ ਪੱਧਰ ਤੇ, ਫਿਰ ਜ਼ਿਲ੍ਹਾ ਤੇ ਫਿਰ ਸੂਬਾ ਕਮੇਟੀ। ਯਾਨੀ ਇਹ 6 ਪੱਧਰੀ ਢਾਂਚਾ ਹੋ ਗਿਆ, ਜਦ ਕਿ ਪਹਿਲਾਂ ਇਹ 4 ਪੱਧਰੀ ਢਾਂਚਾ ਸੀਗਾ। ਤਾਂ ਇਹ ਕਹਿ ਲਓ ਕਿ ਇਹਨਾਂ ਦਾ ਢਾਂਚਾਗਤ ਬਦਲਾਅ ਹੈ। ਤੇ ਦੂਸਰਾ ਕਿ ਸਾਫ਼ ਹੈ, ਸਪਸ਼ਟ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਕਿਤੇ ਨਾ ਕਿਤੇ ਟਸਲਬਾਜ਼ੀ ਕਹਿ ਲਓ, ਧੜੇਬਾਜ਼ੀ ਕਹਿ ਲਓ, ਧੜੇਬੰਦੀ ਕਹਿ ਲਓ, ਪਾਲਾਬੰਦੀ ਕਹਿ ਲਓ, ਉਹ ਵੀ ਸਿਖਰ ਤੇ ਹੈ। ਅਤੇ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਕੁਝ ਆਪੋ ਆਪਣੀ ਡਿਮਾਂਡ ਵੀ ਹੈ ਕਿ ਮੇਰੇ ਪਸੰਦੀਦਾ ਬਈ ਆਹ ਹੋਣੇ ਚਾਹੀਦੇ ਆ ਤੇ ਆਹ ਹੋਣੇ ਚਾਹੀਦੇ ਆ। ਖੈਰ, ਦੇਖਦੇ ਆ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਹੋਰ ਕੀ ਕੀ ਹੁੰਦਾ, ਕਿਉਂਕਿ ਭਾਜਪਾ ਦਾ ਵੀ ਤੁਹਾਨੂੰ ਪਤਾ ਉੱਥੇ ਪੇਚ ਫਸਿਆ ਹੋਇਆ ਉਮੀਦਵਾਰਾਂ ਨੂੰ ਲੈ ਕੇ। ਉਹਦੇ ਤੇ ਆਪਾਂ ਗੱਲ ਅੱਗੇ ਜਾ ਕੇ ਫੇਰ ਕਰਦੇ ਰਹਾਂਗੇ ਆਪਣੇ ਜਿਹੜੇ ਪ੍ਰੋਗਰਾਮ ਲਗਾਤਾਰ ਚੱਲਦੇ ਰਹਿੰਦੇ ਉਹਨਾਂ ਦੇ ਵਿੱਚ ਕਿ ਭਾਜਪਾ ਕਿਸ ਤੇ ਦਾਅ ਖੇਡਦੀ ਹੈ। ਜੇ ਹੁਣ ਆਪਾਂ ਕਾਂਗਰਸ ਦੀ ਗੱਲ ਕਰੀਏ, ਜਿਸ ਦੀ ਕੱਲ੍ਹ ਇੱਕ ਮਹੱਤਵਪੂਰਨ ਮੀਟਿੰਗ ਹੁੰਦੀ ਹੈ, ਉਸ ਬਾਰੇ ਸੁਣਨ ਦੇ ਵਿੱਚ ਆਇਆ ਕਿ ਕਾਂਗਰਸ ਦੀ ਜਿਹੜੀ ਟੀਮ ਹੈ, ਪਾਰਟੀ ਹੈ ਕਹਿ ਲਓ ਕਿ ਉਹ ਕੁਝ ਗੱਲਾਂ ਤੇ ਬੜੀ ਕੰਸਰਨਡ ਨਜ਼ਰ ਆ ਰਹੀ ਹੈ ਕਿ ਇੱਕ ਤੇ ਇਹ ਹੈ ਕਿ ਆਪਸ ਦੇ ਵਿੱਚ ਮੇਲੋ ਇਤਫਾਕ ਜਿਹੜਾ ਹੈ ਉਹ ਮਜ਼ਬੂਤ ਹੋਵੇ। ਖਾਸ ਤੌਰ ਤੇ ਇੱਕ ਚੀਜ਼ ਹੋਰ ਸੁਣਨ ਨੂੰ ਮਿਲ ਰਹੀ ਹੈ ਕਿ ਜਥੇਬੰਦਕ ਢਾਂਚੇ 'ਚ ਥੋੜ੍ਹਾ ਬਦਲਾਅ ਕਰਨ ਜਾ ਰਹੀ ਹੈ। ਵੈਸੇ ਜੇ ਕੌਮੀ ਪੱਧਰ ਤੇ ਦੇਖੋਗੇ, ਉੱਥੇ ਵੀ ਕਾਂਗਰਸ ਇਹੀ ਕਰਨ ਜਾ ਰਹੀ ਹੈ, ਕੁਝ ਚੀਜ਼ਾਂ ਜਿਹੜੀਆਂ ਜੋ ਭਾਜਪਾ ਕਰਦੀ ਹੈ ਉਹਨੂੰ ਕਹਿ ਲਓ ਕਿ ਅਪਣਾ ਰਹੀ ਹੈ, ਜਿਵੇਂ ਪੰਨਾ ਪ੍ਰਮੁੱਖ ਤੇ ਆਦਿਕ। ਤੇ ਚਲੋ ਕੌਮੀ ਪੱਧਰ ਤੇ ਜੋ ਬਦਲਾਅ ਹੋਣਗੇ ਉਹਨਾਂ ਨੂੰ ਆਪਾਂ ਇੱਕ ਵਾਰੀ ਪਾਸੇ ਰੱਖਦੇ ਹਾਂ, ਉਹਨਾਂ ਨੂੰ ਆਪਾਂ ਇਸ ਚਰਚਾ 'ਚੋਂ ਮਨਫੀ ਕਰ ਦਈਏ। ਤਾਂ ਜੋ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਉਹਦੇ ਮੁਤਲਕ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ 6 ਪੱਧਰੀ ਢਾਂਚਾ ਬਣਾਉਣ ਦਾ ਹੁਣ ਇਹ ਤਹੱਈਆ ਤਰੱਦਦ ਕਰ ਰਹੇ ਨੇ। ਪਹਿਲਾਂ ਇਹ ਢਾਂਚਾ ਜਿਹੜਾ ਉਹ 4 ਪੱਧਰੀ ਹੁੰਦਾ ਸੀਗਾ, ਜਿੱਦਾਂ ਕਹਿ ਲਓ ਕਿ ਇੱਕ ਮਿਸਾਲ ਦੇ ਤੌਰ ਤੇ ਬੂਥ ਕਮੇਟੀ ਹੋ ਗਈ ਜੀ, ਵਾਰਡ ਕਮੇਟੀ ਹੋ ਗਈ, ਇੱਦਾਂ ਫਿਰ ਮੰਡਲ ਕਮੇਟੀ ਤੇ ਆਦਿ। ਉਹ ਸਾਰਾ ਮਤਲਬ ਕਿ ਇੱਕ ਜਿੱਦਾਂ ਦਾ ਕਿਸੇ ਵੀ ਤਨਜ਼ੀਮ ਦਾ ਸਟਰਕਚਰ ਹੁੰਦਾ, ਢਾਂਚਾ ਹੁੰਦਾ, ਉਹ ਉਹਦੇ ਬਾਰੇ। ਤੇ ਬਾਕੀ ਦੱਸਦੇ ਆ ਕਿ ਮਤਲਬ ਇੱਕ ਕੁਝ ਵੋਟਰ ਸੂਚੀਆਂ ਜਾਂ ਆਪਣੇ ਜਿਹੜੇ ਇਹਨਾਂ ਦੇ ਅੰਦਰੂਨੀ ਮਸਾਇਲ ਹੈ ਉਹਦੇ ਤੇ ਚਰਚਾ ਕੱਲ੍ਹ ਹੋਈ ਹੈ। ਪਰ ਇੱਕ ਅਖਬਾਰ ਨੇ ਦਾਅਵਾ ਕੀਤਾ ਹੈ, ਉਹ ਕਹਿੰਦੇ ਕਿ ਚੰਨੀ, ਆਸ਼ੂ ਇਹ ਗੈਰ ਹਾਜ਼ਰ ਰਹੇ ਨੇ, ਨਾਲ ਬੀਬੀ ਅੰਬਿਕਾ ਸੋਨੀ। ਦੇਖੋ, ਅੰਬਿਕਾ ਸੋਨੀ ਦਾ ਤਾਂ ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ ਹੈ ਕਿ ਅੰਬਿਕਾ ਸੋਨੀ ਜੀ ਦਿੱਲੀ ਦੀ ਪੋਲਿਟਿਕਸ 'ਚ ਸਰਗਰਮ ਨੇ, ਪੰਜਾਬ ਦੀ ਪੋਲਿਟਿਕਸ 'ਚ ਬਹੁਤਾ ਸਰਗਰਮ ਨਹੀਂ ਹੈਗੇ। ਤੇ ਚੰਨੀ ਜੀ ਤੇ ਆਸ਼ੂ ਜੀ ਕਿਉਂ ਨਹੀਂ ਗਏ, ਇਹ ਇੱਕ ਵੱਡਾ ਸਵਾਲ ਆ। ਪਰ ਦੂਸਰੇ ਪਾਸੇ ਜਿੰਨੀ ਕੁ ਜਾਣਕਾਰੀ ਹੈ ਕਿ ਆਸ਼ੂ ਜੀ ਨੇ, ਹੁਣ ਦੇਖੋ ਇੱਕ ਅਖਬਾਰ ਲਿਖ ਰਿਹਾ, ਮੈਨੂੰ ਨਹੀਂ ਪਤਾ, ਕਨਫਰਮ ਮੈਂ ਨਹੀਂ ਕਰਦਾ ਕਿ ਚੰਨੀ ਤੇ ਆਸ਼ੂ ਗੈਰ ਹਾਜ਼ਰ ਰਹੇ ਨੇ, ਪਰ ਇੱਕ ਥਾਂ ਤੇ ਮੈਨੂੰ ਸੁਣਨ ਨੂੰ ਮਿਲ ਰਿਹਾ ਹੈ ਕਿ ਜੋ ਮਤਲਬ ਆਸ਼ੂ ਜੀ ਦੀ ਮੰਗ ਹੈ ਕਿ ਬਈ ਜੇ ਇਲੈਕਸ਼ਨ ਜਿੱਤਣਾ ਹੈ ਤਾਂ ਮੈਨੂੰ ਤਿੰਨ ਬੰਦੇ ਚਾਹੀਦੇ ਆ। ਤਿੰਨ ਕਿਹੜੇ? ਸਿੰਗਲਾ ਸਾਹਿਬ, ਵਿਜੇਂਦਰ ਸਿੰਗਲਾ ਜੀ, ਦੂਸਰੇ ਰਾਣਾ ਸਾਹਿਬ, ਰਾਣਾ ਜੀ ਮੁਝੇ ਮਾਫ ਕਰਨਾ, ਗਲਤੀ ਮਾਰੇ ਸੇ ਹੋ ਗਈ, ਯਾਨੀ Rana Gurjeet Singh.